ਲਓ ਜੀ, ਸਾਰਿਆਂ ਨੂੰ Dhillon Farm house ਵਿੱਚ ਸਵਾਗਤ ਹੈ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਰਹੋਗੇ ਤੇ ਤੰਦਰੁਸਤ ਹੋਵੋਗੇ। ਤੇ ਵੀਡੀਓ ਨੂੰ ਪਿਛਲੀ ਨੂੰ ਵੀ ਲਾਈਕ ਤੇ ਐਂਡ ਤੱਕ ਦੇਖਿਆ ਕਰੋ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਵਾਲਾ ਬਲੌਗ ਵੀ ਕਈ ਦਿਨਾਂ ਬਾਅਦ ਪਿਆ, ਜਿਹੜਾ ਪਿਛਲਾ ਬਲੌਗ ਪਿਆ, ਇਹ ਵੀ ਥੋੜ੍ਹਾ ਜਿਹਾ ਇੱਕ ਦੋ ਦਿਨਾਂ ਤੱਕ ਪਾਵਾਂਗੇ। ਕਿਉਂ ਐਂ ਹੁੰਦਾ ਵੀ ਲੇਟ ਬਣਾਉਣਾ ਵੀ ਹੁੰਦਾ, ਕੋਈ ਧਿਆਨ 'ਚ ਵੀ ਨਹੀਂ ਰਹਿੰਦਾ। ਤੇ ਅੱਜ ਦੇਖਦੇ ਹਾਂ ਫਿਰ ਕੀ ਬਣਦਾ। ਅੱਜ ਕੀ ਖਾਏਂਗੇ?
ਕੋਫਤੇ।
ਹੈਂ? ਰੋਕ ਤੇ?
ਕੋਫਤੇ ਬਣਾਏ ਨੇ।
ਕੋਕਤੇ।
ਕੋਫਤੇ।
ਠੀਕ ਹੈ।
ਘੀਏ ਦੇ।
ਘੀਏ ਦੇ? ਘੀਏ ਚ ਹੋਰ ਕੀ ਆ, ਉਹ ਬੇਸਣ ਆ ਨਾ?
ਘੀਆ ਕੱਦੂ, ਬੇਸਣ ਕੱਦੂਕਸ ਕਰਕੇ।
ਚਲ ਹਜੇ ਆਪਾਂ ਖਾ ਕੇ ਵੀ ਦੇਖਣੇ ਨੇ ਕਿਵੇਂ ਲੱਗਦੇ। ਇਹ ਤਾਂ ਵਧੀਆ ਹੀ ਬਹੁਤ ਲੱਗਦੇ ਹੁੰਦੇ ਨੇ।
ਚਾਹ ਨਾਲ ਖਾ ਲੈਂਦੇ ਨੇ ਬਣਾ ਕੇ ਪਕੌੜੇ ਵਾਂਗੂ।
ਵਿੱਚੋਂ ਗਰਮ ਪਿਆ ਹੋਇਆ। ਸਵਾਦ ਆ।
ਬਸ ਤੜਕਾ ਆਹ ਮਸਾਲਾ।
ਹਾਂ। ਇਹਨੂੰ ਪਰ ਇਹ ਤਾਂ ਸਬਜ਼ੀ 'ਚ ਪਾਉਣੇ ਨੇ, ਜਾਣੀ ਊਂ ਖਾਣ ਲੱਗੇ ਥੋੜ੍ਹੇ ਜਿਹੇ ਕੱਚੇ ਲੱਗਦੇ ਨੇ, ਵਿੱਚੋਂ ਆਟਾ ਜਿਹਾ ਤਾਂ ਐਂ ਲੱਗਦਾ ਦੰਦਾਂ ਨੂੰ ਹਲਕਾ ਹਲਕਾ ਜਿਹਾ। ਜੇ ਸਬਜ਼ੀ 'ਚ ਪਾਵਾਂ, ਸਬਜ਼ੀ ਤਾਂ ਬਣ ਜਾਣਾ ਬਹੁਤ ਵਧੀਆ। ਲੇਕਿਨ ਇਹ ਥੋੜ੍ਹੀ ਜਿਹੀ ਉਹ ਘੱਟ ਅੱਗ ਤੇ ਬਣਾਵੇ, ਫੇਰ ਸਮਾਰ ਕੇ ਭੁੰਨ ਜਾਂਦੀ, ਜਾਂ ਫਿਰ ਦੁਬਾਰੇ ਭੁੰਨ ਲਵੇ ਇਹਨਾਂ ਨੂੰ, ਤਲ ਲਵੇ।
ਉਹ ਤੇਲ ਹੋ ਜਾਂਦਾ ਪਹਿਲਾਂ।
ਘੈਂਟ ਨੇ। ਉਹ ਕਿਵੇਂ ਆ ਸਵਰਨਿਆ, ਗਰਮੀ ਗੁਰਮੀ?
ਠੀਕ ਆ ਜੀ। ਉਹਨੂੰ ਮਾੜਾ ਪਾਣੀ ਪਿਲਾ ਦੋ।
ਲਿਆਉਣਾ ਪਾਣੀ ਮੈਂ। ਚੱਲ।
ਤਾਂ ਆਹ ਬਹੁਤ ਚੜਿਆ ਵਾ ਯਾਰ।
ਆਹ ਰਾਖੀ ਆ ਉਹ ਡੇਕ ਜੀ। ਕੀ ਕਰਨੀ ਆ ਇਹ ਤਾਂ ਉੱਪਰ।
ਉਹ ਮੈਂ ਤਾਂ ਰੱਖੀ, ਮੈਂ ਕਿਹਾ ਸਰਦਾਰ ਨੇ ਲਾਈ ਨਾ ਹੋਵੇ।
ਨਾ, ਨਾ, ਨਾ।
ਕੋਈ ਨਾ, ਉਹ ਕੱਢ ਦਾਂਗੇ ਉਹਦਾ ਹੱਥ।
ਹਾਂ, ਆ ਸਾਫ ਸਫਾਈ ਜਿਹਾ ਹੋ ਜੂ, ਇੱਥੇ ਬਣਾਵਾਂਗੇ ਕੁਛ। ਲਿਆਉਣਾ ਮੈਂ ਪਾਣੀ। ਤਾਜ਼ਾ ਹੀ ਲਿਆਵਾਂ? ਬਸ ਠੀਕ ਆ, ਬੋਤਲ ਭਰ ਕੇ ਰੱਖ ਦੇਣਾ। ਉਹ ਮਿਸਤਰੀ ਲੱਗੇ ਹੁੰਦੇ ਨੇ, ਉਹਨਾਂ ਕੋਲ ਚਲੇ ਜਾ, ਚਾਹੇ ਦਿਹਾੜੀਆ ਲੱਗਿਆ ਹੋਵੇ, ਤੂੰ ਜਾਂ ਚੱਲ ਜਾਏਂਗਾ ਕੋਲ ਉਹਦੇ, ਹਾਂ ਵੀ ਕਿਵੇਂ, ਤੈਨੂੰ ਪਤਾ ਕੀ ਕਹਿਣਗੇ? "ਸਰਦਾਰ ਜੀ, ਉਹ ਲਿਆ ਕੇ ਦਿਓ, ਪਾਣੀ ਲਿਆ ਦਿਓ ਸਰਦਾਰ ਜੀ, ਸਾਨੂੰ ਸਮਾਨ ਲਿਆ ਦਿਓ।" ਤੈਨੂੰ ਕੋਲ ਖੜਨੇ ਨਹੀਂ ਦੇਣਾ ਉਹਨੇ। "ਸਰਦਾਰ ਜੀ, ਪਾਣੀ ਲਿਆ ਕੇ ਦਿਓ।"
ਮੈਨੂੰ ਕਹਿੰਦੀ ਮਿਰਚਾਂ ਪਾ ਦੇ ਸੁੱਕਣੀਆਂ, ਮੈਂ ਪਾਤੀਆਂ ਤਾਜ਼ੀਆਂ ਤੋੜੀਆਂ ਆ, ਹੁਣ ਇਕੱਠੀਆਂ ਵੀ ਕਰਨ ਆ ਗਈ। ਇਹ ਹੁਣ ਇਹਨੂੰ ਪਤਾ ਹੋਊਗਾ।
ਦੂਜੀਆਂ ਪਾਉਣੀਆਂ ਹੋਣੀਆਂ।
ਕਹਿੰਦੀਆਂ ਚਾਰ ਤੀ, ਇਹ ਤਿੰਨ ਤੀ।
ਇਹਦਾ ਚਾਰ ਪਾਉਣਾ ਹੈ। ਮੈਂ ਕਿਹਾ ਉਹ ਅੰਦਰ ਪਈਆਂ ਨੇ ਮੇਜ਼ ਤੇ, ਚੱਕ ਕੇ ਉੱਥੇ ਪਾ ਦੇ। ਆਹ ਸਿੱਟ
ਉਹ ਬੋਤਲ ਹੈਗੀ ਆ ਪਾਣੀ ਵਾਲੀ? ਪਾਣੀ ਦੇ ਦੀ ਉਹਨੂੰ। ਲੈ ਤੇਰੀ ਵੀਡੀਓ ਬਣਾਈਏ।
ਬਣਾ ਲਓ ਜੀ, ਬਣਾ ਲਓ। ਉੱਥੇ ਭੇਜਣੀ ਹੋਣੀ ਆ ਬਾਹਰ।
ਇਹ ਨਾ, YouTube ਤੇ ਪਾਉਣਾ ਉਹਨਾਂ।
ਅੱਛਾ।
ਹਾਂ, ਇਹ ਬੰਦਾ ਸਾਡੇ, ਇਹਦਾ ਡੈਡੀ ਕੰਮ ਕਰਦਾ ਹੁੰਦਾ ਸੀ।
ਅੱਛਾ।
ਹੈ ਨਾ, ਡੈਡੀ ਉਹਦੀ ਤੇਰਾ?
ਡੈਡੀ, ਹਾਂ, ਡੈਡੀ ਕਰੇ।
ਹਾਂ, ਕਿਉਂ ਪਹਿਲਾਂ ਹੁੰਦਾ ਸੀ ਦੂਈ ਲੋਟ, ਉਹ ਬੀੜੀਆਂ ਦਾ ਕੰਮ ਹੁੰਦਾ ਸੀ। ਇੱਧਰ ਅਸੀਂ ਵੀ ਉੱਥੋਂ ਲੁਧਿਆਣੇ ਤੋਂ ਆਏ ਤੀ, ਉਹ ਜਾਣੀ ਉੱਧਰ ਅੰਮ੍ਰਿਤਸਰ ਕੰਨੀਓਂ ਆਏ ਹੋਏ ਤੀ, ਪਰਲੇ ਪਾਸੇ ਤੀ, ਉਹ ਕਲਦਰਾਂ 'ਚ ਘਰ, ਅੰਮ੍ਰਿਤਸਰ ਇਹ ਕਹਿੰਦੇ ਤੀ, ਉਹਨਾਂ ਨਾਲ ਰਹਿੰਦਾ ਤੀ ਉਹ।
ਹੈਲੋ।
ਉਹਦਾ ਫਿਰ ਉਹਦੇ ਨਾਲ ਵਾਹ ਪਿਆ ਹੋਇਆ ਤੀ ਚੰਗੀ ਤਰ੍ਹਾਂ, ਤੇ ਇਹ ਫਿਰ ਉਹਦਾ ਮੁੰਡਾ ਤੀ ਇਹ, ਇਹਦੇ ਨਾਲ ਵੀ ਇੱਕਣੇ ਵਾਹ। ਹੁਣ ਜਦ ਲੋੜ ਹੁੰਦੀ ਹੈ ਇਹਨੂੰ ਬੁਲਾ ਲੈਂਦੇ ਆ। ਗਾਹਾਂ ਇਹਦਾ ਮੁੰਡਾ ਉਹ ਵੀ ਆ ਜਾਂਦਾ, ਗਾਹਾਂ ਤੇ ਗਾਹਾਂ ਉੱਕਣੇ ਚੱਲਦੇ ਨੇ।
ਹਾਂਜੀ।
ਪਿਆਰ ਮੁਹੱਬਤ ਦੀ ਗੱਲ ਹੁੰਦੀ ਆ। ਹਾਂ, ਕਦੇ ਇਹਨੂੰ ਜਵਾਬ ਨਹੀਂ ਦੇਣਾ ਇਹਨੇ। ਜਦ ਕਹਦੇ ਠੀਕ ਆ, ਹਾਂ ਜੀ ਸਰਦਾਰ ਜੀ ਠੀਕ ਆ, ਚੜ੍ਹਦੀ ਕਲਾ ਆ, ਕੋਈ ਨਹੀਂ, ਤੂੰ ਪਰਵਾਹ ਨਾ ਕਰ, ਐ ਕਹਿ ਦਿੰਦੇ। ਇਹੀ ਹੁੰਦਾ, ਹੋਰ ਕੀ ਆ। ਕੰਮ ਤਾਂ ਅਗਲਾ ਜਿੰਨਾ ਹਿੰਮਤ ਨਾਲ ਉਨਾ ਹੀ ਕਰਨਾ। ਜਿਹੜੀ ਹੱਲਾਸ਼ੇਰੀ ਹੁੰਦੀ ਆ ਅਲੱਗ।
ਕੀ ਆ? ਹੋ ਗਿਆ ਸਾਫ਼।
ਸਵਾਦ ਤਾਂ ਫਿਰ ਹੈਗਾ ਹੀ ਤੀ ਸਵਰਨੇ।
ਮਸਾਂ ਕਰਿਆ ਸਾਨੂੰ ਬੱਸ। ਹੋਰ।
ਆ ਸਾਰੀ ਜ਼ਿੰਦਗੀ ਹੋ ਗਈ ਬੱਸ 'ਚ ਕਰਦੇ ਨੂੰ, ਇਹ ਨਹੀਂ ਹੋਊਗਾ ਬੱਸ 'ਚ ਕਿ ਨਹੀਂ?
ਸਹੀ ਗੱਲ ਹੈ। ਹਾਂ, ਇਹ ਤਾਂ ਗੱਲ।
ਗਰਮੀ ਬਹੁਤ ਆ ਸਵਰਨੇ।
ਗਰਮੀ ਬਹੁਤ।
ਹਾਂ, ਗਰਮੀ 'ਚ ਔਖਾ ਹੋ ਜਾਂਦਾ।
ਫੇਰ ਕਰੀ 10 ਮਿੰਟ ਬਹਿ ਜਾ, ਕਰੀ ਖੜ ਜਾ, ਕਰੀ ਬਹਿ ਜਾ, ਕਰੀ ਖੜ ਜਾ।
ਚਲੋ, ਉਹ ਹੋਰ ਫਿਰ ਕੀ ਆ, ਇਹੀ ਕੁਛ।
ਕਰੀ ਲੱਗ ਜਾ ਬਸ ਆਪਦਾ ਕਰੀ ਗਿਆ।
ਹਾਂ,
ਲਾ ਲੈ।
ਆ ਵੀ ਸਾਫ਼ ਹੋ ਗਿਆ ਨਾ ਹੁਣ।
ਹਲਦੀ ਦੇਖਣਾ ਬਣਾਤੀ ਨਾ ਚਾਂਦੀ ਵਰਗੀ।
ਹੋਰ।
ਹੁਣ ਇਹਨੂੰ ਸੁਰਤ ਆ ਜੂਗੀ।
ਹੁਣ ਇਹਨੂੰ ਮੈਂ ਫੋਲ ਦੂੰਗਾ ਮਾੜਾ ਜਿਹਾ ਹੋਰ ਜੇ ਤਾਂ।
ਇਹਨੂੰ ਨਾ ਲਵਾ ਕੇ ਇੱਕ ਦੋ ਧੁੱਪਾਂ ਅੱਗ ਲਾ ਦੀ।
ਬਸ ਅੱਗ ਲਾ ਕੇ ਵਾ ਫਿਰ ਰੂਟਾਵੇਟਰ ਫੇਰ ਦੇਣਾ ਇਹ ਚ।
ਹਾਂ, ਫਿਰ ਜਿਹੜਾ ਕੁਛ ਚੀਜ਼ ਲਾਉਣੀ ਹੋਊਗੀ, ਬੀਜਣੀ ਹੋਊਗੀ।
ਇਹਨਾਂ ਤਾਂ ਮੈਂ ਥੱਲੇ ਸਵਰਨੇ ਮੈਂ ਨਾ ਉਹ ਕਰਕੇ ਨਾ ਖਾਲੀ ਪੱਟ ਕੇ ਪਰਾਲੀ ਦੱਬਤੀ ਤੀ ਪਹਿਲਾਂ।
ਅੱਛਾ।
ਫੇਰ ਮਿੱਟੀ ਪਾ ਕੇ, ਫੇਰ ਉੱਪਰ ਗੱਠੀਆਂ ਧਰ ਕੇ, ਫੇਰ ਵੱਟ ਬਣਾਈ ਆ। ਹਾਂ, ਹੁਣ ਵਿੱਚੋਂ ਆਪੇ ਤੱਤ ਖਾਈ ਜਾਊ ਉਹਦੇ।
ਚੱਲ ਠੀਕ।
ਚੱਲ।
ਭਿੰਡੀਆਂ ਪੱਟਤੀਆਂ, ਵੱਢਤੀਆਂ, ਪੱਟ ਹੀ ਦਿੱਤੀਆਂ ਹੈਂ?
ਪੱਟੀਆਂ ਜੀ, ਜੜ੍ਹਾਂ ਚੋਂ ਖਿੱਚਤੀਆਂ।
ਠੀਕ ਆ, ਚੱਲ ਹੁਣ ਇਹਨਾਂ ਨੂੰ ਵਧੀਆ ਹੋ ਜੂ। ਥੋੜ੍ਹੀ ਥੋੜ੍ਹੀ ਮਿੱਟੀ ਜਿਹੀ ਹੋਰ ਲਾ ਦੂੰ ਮੈਂ।
ਹਾਂ, ਮਿੱਟੀ ਲਾ ਦੂੰ।
ਹਾਂ, ਆਹ ਗੰਨਾ ਵੀ ਪਿਛਲੇ ਸਾਲ ਚੱਲਿਆ ਹੀ ਨਹੀਂ, ਆਹ ਐਤਕੀਂ ਚੱਲਿਆ।
ਚੱਲ ਵਧੀਆ, ਰਸ ਰੁਸ ਪੀ ਲਿਓ ਸਿਆਲ।
ਨਾ, ਰਸ ਨਹੀਂ, ਮੈਂ ਤਾਂ ਚੂਪਦਾ ਹੀ ਹੁੰਦਾ।
ਰਸ ਵਾਲਾ ਕੰਮ ਫੇਲ ਕਰਤਾ ਇਹ।
ਹਾਂ, ਰਸ ਵਾਲਾ ਫਿਰ ਹੁਣ ਭਾਨੇ ਕੋਲ ਤੀ।
ਕਹਿੰਦਾ ਨਾ, ਇਹਦਾ ਭਾਨਾ ਤਾਂ ਇੰਨਾ ਕੁ ਤਾਂ ਕੱਢ ਹੀ ਦਿੰਦਾ ਹੋਊ।
ਨਾ ਨਾ, ਐਂ ਤਾਂ ਦੇ ਦਿੰਦਾ ਉਹ, ਐ ਨਹੀਂ ਆ। ਜਾਂਦਾ ਹੁੰਦਾ, ਆ ਜਾਓ ਵੀ ਪੀ ਜਾਓ ਰਸ। ਮੈਂ ਕੋਈ ਨਹੀਂ, ਜਾ ਜੀ ਕਰੂ ਜਦੇ ਪੀਵਾਂਗੇ ਹੁਣ।
ਆਹੋ। ਹਜੇ ਤਾਂ ਰਸ ਵੀ ਕੱਚਾ ਹੋਊਗਾ ਹੁਣ।
ਕਾਹਨੂੰ, ਉੱਥੇ ਤਾਂ ਬਾਹਰੋਂ ਆ ਜਾਂਦਾ ਗੰਨਾ ਉਹ ਬਚਿਆ ਹੋਇਆ। ਜਾਂਦਾ ਹੁੰਦਾ ਲੈ ਕੇ। ਇੱਥੇ ਵਾਲਾ ਆਪਣੇ ਵਾਲਾ ਤਾਂ ਕੱਚਾ। ਲਓ ਜੀ, ਆਪਾਂ ਨੇ ਉਹ ਦਿਹਾੜੀ ਤੋਂ ਕਰਾ ਲਿਆ ਤੀ ਸਾਫ਼। ਹੁਣ ਇੱਥੇ ਆਹ ਪੋਲੀ ਹਾਊਸ ਬਣਾਉਣ ਦੀ ਸਲਾਹ, ਗ੍ਰੀਨ ਪੋਲੀ ਹਾਊਸ ਹੁੰਦਾ ਜਾਂ ਗ੍ਰੀਨ ਹਾਊਸ। ਤੇ ਉਹਨਾਂ ਵਾਸਤੇ ਆਹ ਸਰੀਏ ਗੱਡਣੇ ਹੁੰਦੇ ਨੇ, ਜਿਵੇਂ ਉਹ ਗੱਡੇ ਹੋਏ ਨੇ। ਠੀਕ ਆ, ਨੇੜੇ ਕਰਕੇ ਦਿਖਾਓ ਬੱਚੇ, ਕੈਮਰੇ ਮੈਨ ਨੂੰ ਕਹੂੰਗਾ ਮੈਂ। ਤੇ ਇੱਕ ਸਿੱਧੇ ਐ ਸਾਰੇ ਪਾਸੇ ਨੂੰ ਕਾਣ ਕੱਢਣੀ ਹੁੰਦੀ ਆ। ਕਾਣ ਦਾ ਤਾਂ ਉਹਨੂੰ ਪਤਾ ਹੋਊ ਜਿਹਨਾਂ ਕੰਮ ਕਰਦਾ ਥੋੜ੍ਹਾ ਮੋਟਾ। ਤੇ ਬਾਕੀ ਹੁਣ ਆਹ ਸਰੀਏ ਕੱਢ ਤੇ ਬਾਕੀ ਇੱਧਰ ਕੱਢਦੇ ਫੇਰ ਦਿਖਾਊਂਗਾ। ਤੇ ਆਹ ਰੱਸੀ ਬੰਨ੍ਹਦੇ ਆ ਉੱਧਰ। ਲਓ ਜੀ, ਇੱਥੇ ਫਿਰ ਇਹ ਪਾਉਂਗੇ ਆਪਾਂ ਇਹ ਰੱਸੀ। ਆ ਇੱਧਰ ਗੱਡਿਆ ਇੱਕ ਪਹਿਲਾਂ ਗੱਡਿਆ ਹੋਇਆ ਤੇ ਉਹ ਮਾਪਕਾ 5-5, 4-4 ਫੁੱਟ ਤੇ ਲਾਉਣੇ ਨੇ ਆਪਾਂ ਨੇ। ਆ 4 ਫੁੱਟ ਤੇ ਡੰਡੇ ਤੇ ਰੱਸੀ ਬੰਨ੍ਹ ਲਈ ਐ ਵੀ 4 ਫੁੱਟ ਦੀ ਦੂਰੀ ਤੇ ਆਉਂਦਾ ਇਹ। ਲਓ ਜੀ, ਆ ਪਹਿਲਾਂ ਆਪਾਂ ਸਰੀਏ ਖੰਡਾਇਆ ਜੀ ਉੱਧਰ, ਫਿਰ ਜਿੱਥੇ ਹੋਇਆ ਕਰਨਗੇ ਉੱਥੇ ਹੀ ਲਾ ਲਿਆ ਕਰੂੰਗਾ। ਇੱਕ ਇੱਥੇ ਆ ਗਿਆ, ਇੱਕ ਇੱਥੇ ਆ ਗਿਆ, ਇੱਕ ਇੱਥੇ, ਇੱਥੇ। ਦੋ ਵੱਜਦੇ ਨੇ, ਇੱਕ ਵੱਜਦਾ। 5-5, 4-4 ਫੁੱਟ ਦੀ ਦੂਰੀ ਤੇ ਆਪਾਂ ਨੇ ਗੱਡ ਦੇਣੇ ਨੇ ਇਹ। ਆ ਜਦੋਂ ਆ ਧਰ ਲਿਆ, ਸੇਧ ਆਪਾਂ ਨੂੰ ਆ ਰੱਸੀ ਦਾ ਪਤਾ ਹੀ ਲੱਗ ਜਾਣਾ।
ਇਹ 2.5 ਫੁੱਟ ਦਾ ਸਰੀਆ। ਬਸ ਬੂਪੂ ਕਰ ਲਾ ਬੰਦ। ਲਓ ਜੀ, ਸਰੀਏ ਤਾਂ ਗੱਡ ਤੇ ਆਪਾਂ ਨੇ। ਹੁਣ ਗਰਮੀ ਖਾਸੀ ਆ, ਬਾਕੀ ਫਿਰ ਕੱਲ੍ਹ ਨੂੰ ਕਰਾਂਗੇ ਥੋੜ੍ਹਾ ਬਹੁਤਾ ਜਿੰਨਾ ਰਹਿ ਜਾਂਦਾ, ਬਾਕੀ ਹੋਰ ਹੌਲੀ ਹੌਲੀ ਗਾਂਹ ਇੱਕ ਦੋ ਦਿਨ ਲੱਗ ਜਾਣਗੇ ਮੈਨੂੰ ਲੱਗਦਾ, ਹਨਾ? 2 ਦਿਨ ਲੱਗ ਜਾਣਗੇ। ਚਲੋ ਬਾਕੀ ਵੀ ਜਿਵੇਂ ਹੋਇਆ ਤੁਹਾਨੂੰ ਮੈਂ ਦਿਖਾਊਂਗਾ, ਫਿਰ ਇਕੱਠੀ ਕਰਕੇ ਵੀਡੀਓ ਪਾ ਦੂੰਗਾ ਮੈਂ। Okay, bye. ਸਰੀਏ ਸੁਰੀਏ ਤਾਂ ਗੱਡ ਤੇ ਮੈਂ ਉੱਥੇ, ਉਹ ਕੱਲ੍ਹ ਨੂੰ ਪੈਪ ਜੇ ਉਹ ਫਿੱਟ ਕਰਕੇ ਆਪਾਂ ਦੇਖਦਾ ਮੈਂ ਥੋੜ੍ਹਾ ਕੰਮ ਪੈਪਾਂ ਦਾ, ਉਹ ਰਾਤ ਨੂੰ ਇੱਥੇ ਹੀ ਚੱਕ ਲਿਆਉਣੇ ਨੇ ਉਹ ਆਥਣੇ ਜੇ, ਉਹਨਾਂ ਤੇ ਰਪਟਾਂ ਜਿਹੀਆਂ ਪਾਉਣੀਆਂ, ਸਾਕਟ ਜਿਹੇ ਪਾਉਣੇ ਨੇ, ਤੇ ਕੱਲ੍ਹ ਨੂੰ ਪੈਪ ਖੜੇ ਕਰ ਦਾਂਗੇ ਆਪਾਂ।
ਹੁਣ ਨਹਾ ਲਓ।
ਹਾਂ, ਨਹਾਉਣਾ ਮੈਂ ਹੁਣ। ਹਾਂ, ਨਹਾ ਕੇ ਪ੍ਰਸ਼ਾਦੇ ਛਕਦੇ ਹਾਂ, ਰੱਬ ਦਾ ਨਾਂ ਲੈਂਦੇ ਹਾਂ ਥੋੜ੍ਹਾ ਬਹੁਤਾ।
ਉਹ ਆਇਆ ਉਹ ਦਰਸ਼ਨ?
ਕੌਣ ਆ ਗਿਆ? ਹੁਣੇ ਆਇਆ। ਉਹ ਆਪਾਂ ਜਾ ਕੇ ਆਵਾਂਗੇ। ਕੀ ਹੋ ਗਿਆ?
ਉਹ ਤਵੇ ਦੇ ਨਾਲ ਹੀ ਲੱਗ ਗਈ।
ਆ ਤਾਂ ਚਲਾ ਲਾ।
ਹੁਣ ਕੀ ਕਰਾਂ?
ਚੱਲ।
ਜੀ ਅਸੀਂ ਕਰੀ ਆ ਜਗ੍ਹਾ ਤਿਆਰ ਸਬਜ਼ੀ ਵਾਸਤੇ। ਦੇਖੋ ਕਿਵੇਂ ਦੀ ਲੱਗਦੀ ਆ।
ਲਾ ਤੇ ਲੱਗਦੇ ਲੁਗਦੇ ਦੇਖ ਫਿਰ ਹੁਣ।
ਫਿਰ ਹੁਣ ਉੱਤੇ ਉਹ
ਜਿਹੜੇ ਆਪਾਂ ਨੇ ਉਹ ਪਹਿਲੀ ਵੀਡੀਓ ਦਿਖਾਈ ਤੀ ਆ, ਉਹ ਇੱਥੇ ਸਰੀਏ ਗੱਡੇ ਤੀ, ਇੱਧਰਲੇ ਸਰੀਏ 'ਚ ਮੂੰਹ ਫਸਾਤਾ, ਉੱਧਰਲੇ ਸਰੀਏ 'ਚ ਮੂੰਹ ਫਸਾਤਾ, ਆਪੇ ਉਹ ਗੋਲਾਈ 'ਚ ਆ ਜਾਂਦੇ ਨੇ।
ਹੂੰ ਹੂੰ ਗੱਬਿਓਂ ਜੋੜਤਾ।
ਉਹ ਤੋਂ ਬਾਅਦ ਆ ਗੱਬੇ। ਹਾਂ
ਠੀਕ ਆ, ਲੱਗ ਗਏ ਪੂਰੇ।
ਹਾਂ ਹਾਂ
ਹੁਣ ਤਾਂ ਬਸ ਉਹ ਮੱਛਰਦਾਨੀ ਜਿਹੀ ਪਾਉਣੀ ਆ, ਜਿਹੜੀ ਪਾਉਣੀ ਆ ਹਰੀ ਜਿਹੀ ਹੈ।
ਹਾਂ,
ਠੀਕ ਆ, ਉੱਥੇ ਖੜ ਜੋ ਗੱਬੇ ਥੋੜਾ ਜਿਹਾ ਹੇਠਾਂ ਜਿਹੇ ਨੂੰ ਹੋਇਆ, ਐਨ ਲੰਘਦੇ ਹੋ ਨਾ ਵਿੱਚ ਹੋਇਆ।
ਨਾ ਨਾ,
ਹਾਂ, ਐਨ ਲੰਘਿਆ ਜਾਂਦਾ। ਉਰੀ ਖੜ ਜਾ।
ਅਜੇ ਇਹਨਾਂ 'ਚ ਸਪੋਰਟ ਲਾ ਦੇਣੀ ਐ ਮਾੜੀ ਮਾੜੀ, ਇੱਕ ਦੋ ਤਿੰਨ ਚਾਰ ਤੇ ਲਾ ਦੇਣੀਆਂ ਨੇ ਗੱਬੇ।
ਹੁਣ ਕੀ ਰਹਿ ਗਿਆ? ਆਹ ਕਿੱਥੋਂ ਲੱਭ ਗਿਆ?
ਉਹ ਗੱਡੀ ਦੇ ਵਿੱਚ ਪਿਆ ਸੀ ਸੀਟ ਦੇ ਥੱਲੇ ਇੱਕ ਪੈਪ ਆ, ਉੱਥੇ ਰਹਿ ਗਿਆ ਬਸ ਉਹ ਲਾਉਣਾ ਹੈ।
ਅਮਰੂਦ ਕਿੰਨੇ ਗਲ ਰਹੇ ਨੇ ਅਮਰੂਦ। ਐਤਕੀ ਜਮਾ ਨਹੀਂ, ਇੱਕ ਵੀ ਅਮਰੂਦ ਨਹੀਂ ਖਾਧਾ ਹੈਗਾ, ਇੱਕ ਵੀ। ਸੁੰਡ ਇੰਨੇ ਨੇ ਇਹਨਾਂ ਚ, ਪਤਾ ਨਹੀਂ ਕੀ ਚੱਕਰ ਆ।
ਸਿਆਲਾਂ 'ਚ ਵਧੀਆ ਰਹਿੰਦੇ ਨੇ, ਸਿਆਲਾਂ 'ਚ ਸੁੰਡ ਘੱਟ ਪੈਂਦਾ।
ਹੁਣ ਹਾਂ, ਝਾੜ ਦੂਜਾ ਉਹ ਹੋਊਗਾ ਨੀ, ਫਲ ਆਊਗਾ ਨਾ।
ਇਸੇ ਕਰਕੇ ਤਾਂ ਪੋਲੀ ਹਾਊਸ ਬਣਾਉਣਾ, ਜਿਹੜੇ ਸਬਜ਼ੀ ਦੇ ਵਿੱਚ ਉਹ ਕੀਟਾਣੂ ਕਟੂਣੂ ਆਉਂਦੇ ਨੇ, ਇਹ ਜਾਲੀ ਲਾ ਦੇਣੀ ਆ, ਵਿੱਚ ਨਹੀਂ ਵੜਿਆ ਕਰਨਗੇ ਬਸ। ਅੱਜ ਜਿਵੇਂ ਮਿਰਚੇ ਨੂੰ ਇੱਕ ਵਾਰੀ ਵੀ ਨਹੀਂ ਮਿਰਚਾਂ ਲੱਗਦੀਆਂ, ਪਹਿਲਾਂ ਹੀ ਠੂਠੀ ਪੈ ਜਾਂਦੀ ਹੈ।
ਹੂੰ ਹੂੰ
ਹੁਣ ਇਹ ਚ ਲਿਆ ਕੇ ਬਾਕੀ ਰੱਬ ਨੂੰ ਕਰਕੇ ਜਾਂ ਬਣਾ ਦੇਣਾ ਸਾਰਾ ਕੁਝ।
ਠੀਕ ਆ।
ਹੁਣ ਦੇਖੋ, ਅਮਰੂਦ ਲਾਲ ਤੀਗਾ, ਮਿੱਠਾ ਇੰਨਾ ਤੀਗਾ, ਬਹੁਤ ਜ਼ਿਆਦਾ। ਇੰਨੇ ਐਵੇਂ ਲੈ ਕੇ ਜਾਂਦੇ ਸੀ, ਆਉਂਦੇ ਜਾਂਦੇ ਲੋਕ ਬਹੁਤ ਜ਼ਿਆਦਾ। ਕੋਈ ਖੇਤਾਂ ਨੂੰ ਜਾਂਦਾ ਆਉਂਦਾ, ਕੋਈ ਆਇਆ ਆਪਣੇ, ਉਹ ਵੀ ਲੈ ਜਾਂਦੇ ਸੀ। ਐਤਕੀ ਕਿਸੇ ਨੇ ਨਹੀਂ ਤੋੜੇ ਹੈਗੇ, ਨੀਚੇ ਗਿਰੀ ਜਾਂਦੇ ਨੇ। ਆਹ ਦੇਖੋ, ਬਹੁਤ ਪਹਿਲਾਂ ਅਸੀਂ ਚੱਕ ਤੇ, ਹੁਣ ਫੇਰ ਖਾਸੇ ਹੋਏ ਪਏ ਨੇ। ਹੁਣ ਇਹਨੂੰ ਝਾੜ ਕੇ ਹੋਰ ਆਉਣਗੇ, ਉਹ ਵਧੀਆ ਹੋਣਗੇ ਸਿਆਲਾਂ 'ਚ। ਇਹ ਪਤਾ ਨਹੀਂ ਗਰਮੀ ਕਰਕੇ ਆ, ਪਤਾ ਨਹੀਂ ਕੀ ਮੌਸਮ ਮੌਸਮ ਦਾ ਫਰਕ ਆ, ਕੋਈ ਹੋਰ ਚੱਕਰ ਆ। ਸਾਡੇ ਤੋਰੀਆਂ ਬਹੁਤ ਲਮਕਦੀਆਂ ਨੇ।
ਲਓ ਜੀ, ਅਸੀਂ ਜਾ ਰਹੇ ਹਾਂ
ਪਟਿਆਲੇ।
ਸਿੱਧਾ ਸਿੱਧਾ ਜਾ ਰਹੇ ਹਾਂ ਫਿਲਹਾਲ ਤਾਂ ਅਸੀਂ। ਸਾਨੂੰ ਖੁਦ ਨੂੰ ਨਹੀਂ ਪਤਾ, ਦਾਦੂ ਪਤਾ ਨਹੀਂ
ਆ ਦੋਏ ਕੁੜੀਆਂ ਪੁੱਛੀ ਜਾਂਦੀਆਂ ਨੇ ਵੀ ਕਿੱਥੇ ਜਾ ਰਹੇ ਹੋ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ ਹੈਗਾ। ਜਿੱਥੋਂ ਗੱਡੀ ਨੂੰ ਯੂ ਟਰਨ ਮਿਲ ਗਿਆ, ਉੱਥੇ ਹੀ ਲੈ ਲੈਣਾ ਆਪਾਂ ਨੇ।
ਫਿਲਹਾਲ ਤਾਂ ਸਿੱਧਾ ਹੀ ਸਿੱਧਾ ਅਸੀਂ।
ਸਿੱਧਾ ਸਿੱਧਾ ਸਿੱਧਾ।
ਚਲੋ, ਉਮੀਦ ਕਰਦਾ ਵੀ ਸਾਰੇ ਮਿੱਤਰ ਬੇਲੀ, ਬਾਹਰਲੇ ਅੰਦਰਲੇ, ਵਿਦੇਸ਼ਾਂ ਦੇਸ਼ਾਂ ਵਾਲੇ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ 'ਚ। ਤੇ ਹੋ ਸਕਦਾ ਤੁਹਾਨੂੰ ਵਧੀਆ ਲੱਗਦੀ ਹੋ, ਮੈਨੂੰ ਲੱਗਦਾ। ਬਾਕੀ ਕਮੈਂਟਾਂ 'ਚ ਦੱਸੋ।
ਤਾਂ ਸੱਟ ਪਾ ਨਹੀਂ ਹੋਈ ਕਈ ਦਿਨ।
ਹਾਂ, ਕਈ ਦਿਨ ਹੋ ਗਏ।
ਕੁਛ ਜੀ
ਅੱਜ ਆਹ ਬਲੌਗ ਅੱਜ ਸ਼ਾਮ ਨੂੰ ਪਾ ਦੇਣਾ ਜਿਹੜਾ ਬਣਾ ਰਹੇ ਹਾਂ। ਵੀ ਜਿਹੜਾ ਇੰਡੀਆ 'ਚ ਡਰਾਈਵਰੀ ਕਰ ਗਿਆ, ਕਿਤੇ ਨਹੀਂ ਮਾਰ ਖਾਂਦਾ ਉਹ।
ਤਾਂ ਹੀ ਮੈਂ
ਪੁੱਠੇ ਸਿੱਧੇ ਰਸਤੇ ਸਾਰੇ ਪਾਸੇ। ਹੋਰ ਕੋਈ ਪਤਾ ਨਹੀਂ ਕੋਈ ਕਿੱਧਰੋਂ ਆ ਜਾਵੇ।
ਸ਼ੁਕਰ ਅਸੀਂ ਆਪਾਂ ਸਿੱਧਾ ਸਿੱਧਾ ਨਹੀਂ ਜਾ ਰਹੇ, ਦਾਦੂ ਨੇ।
ਆ ਵੀ ਬੰਦ ਹੋ ਗਈ।
ਆਲਟੋ ਵਾਲੇ ਭਾਈ ਜੀ।
ਇੱਥੇ ਤਾਂ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ ਨੀ ਬੱਤੀਆਂ ਤੇ।
ਹੋਰ ਇੱਥੇ ਆਏ ਪਤਾ ਜਿਆਦਾ ਇਹਨਾਂ ਨੇ ਟਾਈਮ ਦਾ ਫਰਕ ਪਾਤਾ, ਇੱਧਰਲੇ ਸੜਕ ਨੂੰ ਟਾਈਮ ਘੱਟ ਰੱਖਤਾ।
ਚਲੋ।
ਦਾਦੂ, ਤੁਸੀਂ ਫੜੋ। ਮੈਨੂੰ ਦੇ ਮੈਂ।
ਇਹ ਤਾਂ ਕੁਝ ਵੀ ਨਹੀਂ ਲਾਇਆ ਇੱਥੇ ਤਾਂ।
ਆਲੇ ਦੁਆਲੇ ਕਿਵੇਂ ਝਾੜ ਦਾ ਜੰਗਲ ਜਿਹਾ ਲੱਗਦਾ ਨਹੀਂ, ਡਰ ਲੱਗਦਾ ਜੇ ਕੋਈ ਉੱਥੇ ਜਾਨਵਰ ਨਿਕਲ ਕੇ ਆ ਜੇ ਫੇਰ।
ਨਹੀਂ।
ਓਏ।
ਚੱਪਲ ਟੁੱਟ ਗਈ।
ਹਾਂ, ਟੁੱਟ ਗਈ।
ਆ ਨਾ ਬੁੱਧੀ ਚ ਟੁੱਟ ਗਈ ਚੱਪਲ। ਚਲ ਕੋਈ ਚਲ ਉਹ ਨਾ ਫੈਵੀਕਵਿੱਕ ਲੱਗ ਜੂਗੀ ਉਹਨੂੰ, ਕੋਈ ਚੱਕਰ ਨਹੀਂ ਹੈਗਾ।
ਮੇਰੀ ਸੀ।
ਦੂਜੇ ਸਲੋਸ਼ਨ ਜਿਹਾ ਲੱਗ ਜਾਂਦਾ ਹੁੰਦਾ ਇੱਕ।
ਭੱਜ ਨਹੀਂ ਰਹੀ ਸੀ ਮੈਂ।
ਪਤਾ ਨਹੀਂ ਅਸੀਂ ਕਿੱਥੇ ਆ ਗਏ।
ਆਪਾਂ ਨੇ ਤਾਂ ਜਾਲੀ ਜਾਲੀ ਦੇਖਣੀ ਆ, ਚੀਜ਼ ਕਿਹੋ ਜਿਹੀ ਆ।
ਓਕੇ।
ਆਹ ਦਿਖਾ, ਜੁਗਾੜ ਕਰਨਾ ਪੈਂਦਾ ਸਾਰਾ।
ਇਹ ਕੀ ਚੀਜ਼ ਆ?
ਇਹਨੂੰ ਪ੍ਰੈਸ਼ਰ ਤੇ ਇਹਨੂੰ ਪਾਣੀ ਦੇਣ ਨੂੰ।
ਪਾਣੀ
ਅੱਛਾ, ਬਾਕੀ ਤੂੰ ਹੀ ਨਾ ਨਿਗਰਦੇ ਫਿਰ ਟੁੱਟੇ ਜਿਹੇ ਪਏ।
ਇਹਨਾਂ ਵਿੱਚ ਦਵਾਈ ਪਾਉਣੀ ਪੈਂਦੀ ਆ।
ਅੱਛਾ, ਆਹਾ।
ਹਾਂ।
ਮੈਨੂੰ ਨਹੀਂ ਪਤਾ।
ਪ੍ਰੋਜੈਕਟ ਬਣਾਇਆ ਵਾ ਅਗਲੇ ਨੇ ਹਨੀ ਨਾ।
ਉਹੀ ਜਾਲੀ ਆ ਜਿਹੜੀ ਦੇਖ ਕੇ ਆਏ।
ਚੱਕ ਦੀ ਕੰਮ।
ਜਿਹੜੀ ਦੇਖ ਕੇ ਆਏ ਹੋ ਉਹ ਜਾਲੀ ਆ ਵਿੱਚ ਕੁਛ ਲਾਇਆ ਵਾ।
ਹਾਂ, ਉਹ ਜੀ, ਉਹ ਜੀ, ਉਹ ਜੀ ਆ। ਨਾ ਛੱਡ।
ਇਹਨਾਂ ਨੇ ਸੜਤਾ ਲਾ ਕੇ ਹਨੀ, ਪਹਿਲਾਂ ਲਾਉਂਦੇ ਹੁੰਦੇ ਸੀ।
ਇਹ 'ਚ ਕੋਈ ਚੀਜ਼ ਤਿਆਰ ਨਹੀਂ ਹੋਇਆ।
ਪੈਪ ਤਾਂ ਪਤਲੇ ਹੀ ਨੇ ਉੱਪਰ ਨੂੰ।
ਆਹ ਜਿੱਦਾਂ ਲਾਇਆ
ਕਿਵੇਂ ਦਿੰਦਾ, ਜਿਵੇਂ ਧੁੰਦ ਹੁੰਦੀ ਆ ਜਾਲੀ ਦੇ ਵਿੱਚ ਨੂੰ ਦਿੰਦਾ ਕੱਟਾ।
ਮੋਮ ਜਮਾ ਲਾ ਦਿੰਦੇ ਨੇ।
ਸੜਤਾ ਇੱਥੇ ਤਾਂ।
ਮੱਛਰ ਫਿਰਦਾ ਓਏ।
ਇੱਥੇ ਆ ਗੇਟ, ਇੱਥੇ ਜਿੰਦਾ ਲੱਗਿਆ ਵਾ ਨੇ। ਚਲੋ ਠੀਕ ਆ, ਸੇਫਟੀ ਵਾਸਤੇ ਤਾਂ ਚਾਹੀਦੀ ਆ ਚੀਜ਼।
ਆਹ ਨਾਲ ਮੋਮ ਜਮਾ ਪਾ ਦਿੰਦੇ ਨੇ ਇਹ ਵੀ ਇਹਦੀ ਗਰਮੈਸ਼ ਅੰਦਰ ਹੀ ਰਹੇ ਆ। ਅੰਦਰ ਮੋਮ ਜਮਾ ਨਹੀਂ ਪਾਇਆ ਹੋਇਆ ਆਹ।
ਅੱਛਾ।
ਹਾਂ,
ਇਹਨੂੰ ਕੀ ਚੱਕਰ ਪੈਂਦਾ?
ਜਿਵੇਂ ਸਿਆਲਾਂ ਵਾਲੀਆਂ ਸਬਜ਼ੀਆਂ ਹੁੰਦੀਆਂ ਨੇ, ਉਹ ਫਿਰ ਗਰਮੀ ਦੇ ਵਿੱਚ ਵੀ ਹੋ ਜਾਂਦੀਆਂ ਨੇ ਗਰਮੈਸ਼ ਕਰਕੇ ਅੰਦਰ।
ਨਵੂ ਜਾ ਰਹੀ ਹੈ, ਅਮਨ ਫੜੀ। ਨਵੂ ਜਾ ਰਹੀ ਹੈ, ਨਵੂ ਦੀ ਚੱਪਲ ਟੁੱਟ ਗਈ।
ਮੇਰੇ ਸੈਂਡਲ ਪਾਏ ਹੋਏ ਸੀ ਉਹਨੇ।
ਚਲ ਕੋਈ ਨੀ।
ਹਾਂ, ਮੇਰੇ ਹਿੱਲ ਮੇਰੇ ਸੰਗੇ ਚਲੀ ਜਾਂਦੀ ਆ।
ਹਾਂ,
ਮੈਨੂੰ ਨੀ ਪਤਾ ਹੁਣ ਤਾਂ ਹੀ ਨਵੇਂ ਦਵਾਣੇ ਆ ਇਹਦੀ ਜਗ੍ਹਾ।
ਆ ਇੱਧਰ ਤੇ ਵੀ ਆ ਹਨੀ, ਖਾਸਾ ਹੈ ਹਨੀ।
ਕਰਦੀ ਹੈਗੀ।
ਹਾਂਜੀ।
ਇੱਥੇ ਵੀ, ਇੱਧਰ ਵੀ ਆ।
ਦਾਦੂ, ਅੱਗੇ ਨੂੰ ਜਾ ਕੇ, ਅੱਗੇ ਨੂੰ ਪਰ ਕੁਛ ਹੈ ਨਹੀਂ ਹੋਰ।
ਜਿਹੜੇ ਮੇਰੇ 20 ਰੁਪਏ ਖਰਚ ਕਰਕੇ ਆਏ ਕੋਕ ਤੇ।
ਹਾਂ ਯਾਰ,
ਆਹੀ ਕਰ ਲੋ।
ਕਦੇ
ਉੱਥੋਂ ਖੋਲ ਲੈ ਤੂੰ।
ਦੇਖ ਕਿੰਨੇ ਮਜ਼ਬੂਤ ਆ।
ਆਹ ਪਲਾਸਟਿਕ ਆ ਨਾ।
ਹੂੰ।
ਪੂਰਾ ਖੋਲ ਲੋ।
ਇਹ ਉਹ ਨਹੀਂ ਹੁੰਦੀ ਹੈਗੀ ਹਨੀ। ਜ਼ਿਆਦਾ ਕੋਈ ਕੈਂਚੀ ਚਾਹੀਦੀ ਹੈ ਮਾੜੀ ਜਿਹੀ ਕੱਟਣ ਨੂੰ, ਦਿਖਾਉਣੀ ਹੋਈ ਆਪਾਂ ਨੇ ਤਾਂ ਪੀਸ।
ਇਹ ਹੈਗੀ ਵੀ ਸੰਗਲੀ ਆ।
ਨਵਰੂਪ ਦੀ ਤਾਂ ਹੁਣ ਹੈ ਆਂਟੀ, ਨਵਰੂਪ ਦੀ ਕੈਟ ਵਾਕ ਬਹੁਤ ਸੋਹਣੀ ਲੱਗ ਰਹੀ ਹੈ ਮੈਨੂੰ।
ਉਹ ਤਾਂ ਬੜਾ ਪ੍ਰੋਜੈਕਟ ਹੈ। ਉਹ ਤਾਂ ਉੱਪਰ ਇੱਦਾਂ ਬੰਨ੍ਹ ਬੰਨ੍ਹ
ਚਲੋ ਜੀ। ਵਿੱਚ ਰੱਖ ਦੇ ਇਹਨੂੰ। ਕਿਉਂ ਨਹੀਂ ਤੇਰੇ ਹੱਥ ਦਿਖਦੇ?
ਤੈਨੂੰ ਕੀ ਆ?
ਤੂੰ ਤੂੰ ਆ।
ਇਡੀਅਟ। ਤੂੰ ਆ।
ਤੂੰ ਆ।
ਦੋਵੇਂ ਪੈ ਗਈਆਂ, ਦੋਵਾਂ ਦੀ ਪੈ ਗਈ ਲੜਾਈ। ਨਵੂ ਤੇ ਅਮਨ ਦੀ ਵੀ ਲੜਾਈ ਪੈ ਗਈ ਆ, ਦੇਖੋ।
2 ਮਿੰਟ ਦੀ ਹੋਈ ਸੀ।
ਮਿੰਟ ਕੁ ਦੀ ਮਸਾਂ।
ਆਪਾਂ ਪੈਲੇਸ 'ਚ ਨਾ ਚੱਲੀਏ?
ਕਿਹੜੇ ਚ?
ਉਹ ਵੈਸੇ ਘੁੰਮ ਜਾਂਦੇ ਆ।
ਮੈਂ ਕਿਤੇ ਵਿਆਹ ਵੀ ਉਹ ਦੇਖੀ ਜਾਂਦਾ ਆ, ਕੀ ਜਾਂਦਾ?
ਊਂਠ, ਊਂਠ ਨੇ।
ਊਂਠ ਨਹੀਂ ਹੈਗੇ।
ਖੋਤੇ।
ਭੇਡਾਂ।
ਫਿਰ ਨਾ ਤੂੰ ਚੱਲੀਏ ਪੈਲੇਸ 'ਚ ਆਪਾਂ।
ਕਿਹੜੇ ਪੈਲਸ ਚ?
ਆਏ ਜੀ।
ਇੱਥੇ ਕੀ ਆ?
ਕੁਛ ਨਹੀਂ, ਮੈਂ ਕਹਿ ਰਹੀ
ਅਮਨ ਕਹਿੰਦੀ ਆ ਪੈਲਸ 'ਚ ਚੱਲਦੇ ਆ, ਵੀ ਦੱਸ ਕੋਈ ਵਿਆਹ ਨਹੀਂ ਸ਼ਾਦੀ ਨਹੀਂ, ਜੇ ਤਾਂ ਵਿਆਹ ਹੋਵੇ ਤਾਂ ਆਪਾਂ ਜਾਈਏ ਨੀ।
ਦਾਦੂ ਪਲੀਜ਼। ਆ ਦੇਖੋ ਅੰਦਰੋਂ ਕਿੰਨਾ ਸੋਹਣਾ ਹੋ।
ਕੋਈ ਵਿਆਹ ਵੀ ਨਹੀਂ ਆ ਰਿਹਾ ਨੀ। ਨਵੂ ਖੋਲੂਗੀ ਗੇਟ? ਨਹੀਂ। ਚਲੋ ਜੀ, ਅਸੀਂ ਆ ਗਏ ਘਰ। ਸਾਡਾ ਉਹ ਸੀਗਾ ਸਬਜ਼ੀ ਨੂੰ ਬਣਾਇਆ ਵਾ, ਕੀ ਕਹਿੰਦੇ ਨੇ ਉਹਨੂੰ?
ਨੈਟ ਹਾਊਸ ਕਹਿੰਦੇ।
Net house. ਬਾਕੀ ਇਹਦੀ ਜਾਲੀ ਜੀ ਲੱਭਦੇ ਫਿਰਦੇ ਆ, ਉਹ ਨਹੀਂ ਲੱਭ ਰਹੀ ਹੈਗੀ, ਹਨੀ।
ਮਹਿੰਗੀ, ਉਹ ਇਕੱਠੀ ਦਿੰਦੇ ਨੇ, ਕੱਟ ਕੇ ਨਹੀਂ।
ਮਹਿੰਗੀ ਦੇ ਰਹੇ ਨੇ ਬਹੁਤ ਜ਼ਿਆਦਾ।
ਉਹ ਦਿੰਦੇ ਨੇ 12,000 ਦੀ।
ਫਿਰ ਬੱਲੇ ਬੱਲੇ,
100 ਮੀਟਰ।
ਐਨੀ ਤਾਂ ਸਾਨੂੰ ਸਬਜ਼ੀ ਨਹੀਂ ਲੱਗਣੀ 12,000 ਦੀ ਤਾਂ।
ਹਾਂ।
ਚਲੋ ਜੀ, ਅੱਜ ਦਾਲ ਸਬਜ਼ੀ ਕੁਛ ਬਣਾਉਣਾ ਨਹੀਂ ਆਪਾਂ ਨੇ, ਠੀਕ ਆ? ਬਣਾਉਣਾ ਕੁਛ?
ਕੀ ਬਣਾਉਣਾ? ਦੇਖ ਲੈ।
ਪਈ ਆ।
ਪਈ ਆ ਬਸ ਫਿਰ।
ਦਾਲ ਸਵੇਰੇ ਬਣਾ ਲਾਂਗੇ। ਮੇਲੇ ਜਾ ਕੇ ਆਈ ਆ, ਉਹ ਜੁੱਤੀ ਉੱਥੇ ਰਹਿ ਗਈ ਵਿੱਚ। ਉਹ ਅਮਨ ਦੀ ਤੇ ਸਲੀਪਰ ਤੇ ਨਵਰੂਪ ਪਾ ਕੇ ਗਈ ਆ ਤੇ ਟੁੱਟ ਗਈ।